ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਚੌਥਾ।
ਇਹ ਧਿਆਨ ਰੱਖਣਾ, ਜਿੱਥੇ ਸਾਰਗ ਆਵੇ ਉੱਥੇ ਸਾਰਗ, ਜਿੱਥੇ ਟਿੱਪੀ ਉੱਥੇ ਸਾਰੰਗ, ਇੱਥੇ ਸਾਰਗ ਬੋਲਣਾ।
ਸਾਰਗ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਜਿਨ ਉਪਰ
ਹਾਂਜੀ, ਹਰ ਹਰ ਅੰਮ੍ਰਿਤ ਨਾਮ, ਇੱਥੇ ਵਿਸਰਾਮ, ਦੇਹੁ ਪਿਆਰੇ।
ਜਿਨ ਉਪਰ ਗੁਰਮੁਖ ਮਨ ਮਾਨਿਆ, ਤਿਨ ਕੇ ਕਾਜ ਸਵਾਰੇ। ਰਹਾਉ। ਜੋ ਜਨ ਦੀਨ ਭਏ ਗੁਰ ਆਗੈ,
ਜੋ ਜਨ ਦੀਨ ਭਏ ਗੁਰ ਆਗੈ, ਇੱਥੇ ਵਿਸਰਾਮ।
ਤਿਨ ਕੇ ਦੂਖ ਨਿਵਾਰੇ। ਅਨ ਦਿਨ ਭਗਤ ਕਰਹਿ ਗੁਰ ਆਗੈ, ਗੁਰ ਕੈ ਸ਼ਬਦ ਸਵਾਰੇ। ਹਿਰਦੈ ਨਾਮ ਅੰਮ੍ਰਿਤ ਰਸ ਰਸਨਾ, ਰਸ ਗਾਵਹਿ ਰਸ ਵਿਚਾਰੇ। ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਿਆ, ਓਏ ਪਾਵਹਿ ਮੋਖ ਦਵਾਰੇ। ਸਤਿਗੁਰ ਪੁਰਖ ਅਚਲ ਅਚੱਲਾ।
ਮਤ, ਇਹ ਵਿਸਰਾਮ ਯਾਦ ਰੱਖਣਾ। ਸਤਿਗੁਰ ਪੁਰਖ ਅਚਲ, ਇੱਥੇ ਠਮਕ, ਅਚੱਲਾ ਮਤ, ਇੱਥੇ ਵਿਸਰਾਮ ਹੈ। ਅਚੱਲਾ ਵੀ ਅਚਲ, ਇਹ ਥੋੜੇ ਕੱਸ ਕੇ ਬੋਲਨੇ ਹਨ।
ਸਤਿਗੁਰ ਪੁਰਖ ਅਚਲ ਅਚੱਲਾ ਮਤ, ਜਿਸ ਦ੍ਰਿੜਤਾ ਨਾਮ ਆਧਾਰੇ। ਤਿਸ ਆਗੈ ਜੀਉ ਦੇਵ ਆਪਣਾ, ਹਉ ਸਤਿਗੁਰ ਕੈ ਬਲਹਾਰੇ। ਮਨਮੁਖ ਭ੍ਰਮ ਦੂਜੈ ਭਾਇ ਲਾਗੇ, ਅੰਤਰ ਅਗਿਆਨ ਗੁਬਾਰੇ। ਸਤਿਗੁਰ ਦਾਤਾ ਨਦਰ ਨਾ ਆਵੈ, ਨਾ ਉਰਵਾਰ ਨਾ ਪਾਰੇ। ਸਰਬੇ ਘਟ ਘਟ ਰਵਿਆ ਸੁਆਮੀ, ਸਰਬ ਕਲਾ ਕਾਲ ਧਾਰੇ। ਨਾਨਕ ਦਾਸਨ ਦਾਸ ਕਹਿਤ ਹੈ, ਕਰ ਕਿਰਪਾ ਲੇਹੁ ਉਬਾਰੇ।
ਸਾਰਗ ਮਹੱਲਾ ਚੌਥਾ। ਗੋਬਿੰਦ ਕੀ ਐਸੀ ਕਾਰ ਕਮਾਏ, ਜੋ ਕਿਛ ਕਰੇ ਸੋ ਸਤ ਕਰ ਮਾਨਹੁ, ਗੁਰਮੁਖ ਨਾਮ ਰਹੋ ਲਿਵ ਲਾਏ। ਰਹਾਉ। ਗੋਬਿੰਦ ਪ੍ਰੀਤ ਲੱਗੀ ਆਤ ਮੀਠੀ, ਅਵਰ ਵਿਸਰ ਸਭ ਜਾਏ। ਅਨ ਦਿਨ ਰਹਿਸ ਭਇਆ ਮਨ ਮਾਨਿਆ, ਜੋਤੀ ਜੋਤ ਮਿਲਾਏ। ਜਬ ਗੁਣ ਗਾਏ ਤਬ ਹੀ ਮਨ ਤ੍ਰਿਪਤੈ, ਸਾਂਤ ਵਸੈ ਮਨ ਆਏ। ਗੁਰ ਕਿਰਪਾਲ ਭਏ ਤਬ ਪਾਇਆ, ਹਰ ਚਰਣੀ ਚਿਤ ਲਾਏ। ਮਤ ਪ੍ਰਗਾਸ ਭਈ ਹਰ ਧਿਆਇਆ, ਗਿਆਨ ਤਤ ਲਿਵ ਲਾਏ। ਅੰਤਰ ਜੋਤ ਪ੍ਰਗਟੀ ਮਨ ਮਾਨਿਆ, ਹਰ ਸਹਿਜ ਸਮਾਧ ਲਗਾਏ। ਹਿਰਦੈ ਕਪਟ ਨਿਤ ਕਪਟ ਕਮਾਵਹਿ, ਮੁਖੋ ਹਰ ਹਰ ਸੁਣਾਏ। ਅੰਤਰ ਲੋਭ ਮਹਾ ਗੁਬਾਰਾ, ਤੋਹ ਕੂਟੈ ਦੁਖ ਖਾਏ। ਜਬ ਸੁਪ੍ਰਸੰਨ ਭਏ ਪ੍ਰਭ ਮੇਰੇ, ਗੁਰਮੁਖ ਪਰਚਾ ਲਾਏ। ਨਾਨਕ ਨਾਮ ਨਿਰੰਜਨ ਪਾਇਆ, ਨਾਮ ਜਪਤ ਸੁਖ ਪਾਏ।
ਸਾਰਗ ਮਹੱਲਾ ਚੌਥਾ। ਮੇਰਾ ਮਨ RAM ਨਾਮ ਮਨ ਮਾਨੀ, ਮੇਰਾ ਹੀਅਰੈ ਸਤਿਗੁਰ ਪ੍ਰੀਤ ਲਗਾਈ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਇਆਲ ਹੋਵਹੁ ਜਨ ਊਪਰ, ਜਨ ਦੇਖੋ ਅਕਥ ਕਹਾਨੀ।
ਜਨ ਦੇਵਹੁ, ਦੇਖੋ ਨਹੀਂ ਹੈ, ਜਨ ਦੇਵਹੁ ਅਕਥ ਕਹਾਣੀ।
ਜਨ ਦੇਵਹੁ ਅਕਥ ਕਹਾਨੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਛਾਨੀ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੂਕੀ ਆਵਣ ਜਾਨੀ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ।
ਹਾਂ, ਨੈਣੀ ਬਿਰਹ ਦੇਖਾ ਪ੍ਰਭ ਸੁਆਮੀ, ਇੱਥੇ ਵਿਸਰਾਮ। ਰਸਨਾ ਨਾਮ ਵਖਾਨੀ।
ਸ਼ਰਵਣੀ ਕੀਰਤਨ ਸੁਨਹੁ ਦਿਨ ਰਾਤੀ।
ਸੁਨਹੁ ਹਾਹਾ ਨਹੀਂ ਹੈ, ਸੁਨਾਓ।
ਸੁਨੋ।
ਸ਼ਰਵਣੀ ਕੀਰਤਨ ਸੁਨਾਓ ਦਿਨ ਰਾਤੀ।
ਸ਼ਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੀ, ਹਰ ਰਾਮੈ ਨਾਮ ਸਮਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।